ਕਪੂਰਥਲਾ ਸ਼ਹਿਰ 'ਚ ਅੱਜ ਵੀ ਪਹਿਲਾਂ ਵਾਂਗ ਚਿੱਟਾ, ਨਜਾਇਜ਼ ਅਤੇ ਟੀਕਿਆਂ ਵਾਲੀ ਜ਼ਹਿਰੀਲੀ ਸ਼ਰਾਬ, ਦੜਾ ਸੱਟਾ ਅਤੇ ਲਾਟਰੀ ਆਦਿ ਗੈਰ ਕਾਨੂੰਨੀ ਕੰਮ ਚੱਲ ਰਹੇ ਹਨ, ਜਿਸ ਨੂੰ ਖਤਮ ਕਰਨ 'ਚ ਸਰਕਾਰੀ ਅਮਲੇ ਫੇਲ੍ਹ ਸਾਬਿਤ ਹੋ ਚੁੱਕੇ ਹਨ। ਏਕਤਾ ਪਾਰਟੀ ਦੇ ਕੌਮੀ ਪ੍ਰਧਾਨ ਗੁਰਮੀਤ ਲਾਲ ਬਿੱਟੂ ਸੰਗਰੂਰ ਦੇ ਪਿੰਡ ਗੁੱਜਰਾਂ ਵਿਖੇ ਨਜਾਇਜ਼ ਅਤੇ ਜ਼ਹਿਰੀਲੀ ਸ਼ਰਾਬ ਨਾਲ ਮਰੇ ਵੀਹ ਵਿਅਕਤੀਆਂ ਦੀ ਮੌਤ ਤੇ ਏਕਤਾ ਪਾਰਟੀ ਦੇ ਕੌਮੀ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਪ੍ਰੈਸ ਕਾਨਫਰੰਸ ਕੀਤੀ। ਬਿੱਟੂ ਨੇ ਵੀਹ ਵਿਅਕਤੀਆਂ ਦੀ ਮੌਤ ਤੇ ਦੁੱਖ ਪ੍ਰਗਟਾਉਂਦਿਆਂ ਕਿਹਾ ਕਿ ਨਸ਼ੇ ਨੂੰ ਖਤਮ ਕਰਨ ਦੇ ਝੂਠੇ ਦਾਅਵਿਆਂ ਦੀ ਪੋਲ ਖੋਲ੍ਹਦੀ ਪੰਜਾਬ ਦੇ ਸੰਗਰੂਰ ਸ਼ਹਿਰ ਦੇ ਪਿੰਡ ਗੁੱਜਰਾਂ ਵਿਖੇ ਨਜਾਇਜ਼ ਅਤੇ ਜ਼ਹਿਰੀਲੀ ਸ਼ਰਾਬ ਨਾਲ ਮਰੇ ਵੀਹ ਵਿਅਕਤੀਆਂ ਦੀ ਮੌਤ ਦੀ ਖਬਰ ਨੇ ਪੰਜਾਬ ਸਰਕਾਰ ਦੇ ਸਾਰੇ ਦਾਅਵਿਆਂ ਦੀ ਕਿਰਕਿਰੀ ਕਰ ਦਿੱਤੀ ਹੈ। ਬਿੱਟੂ ਨੇ ਕਿਹਾ, ਅੱਜ ਵੀ ਪੰਜਾਬ 'ਚ ਨਜਾਇਜ਼ ਅਤੇ ਟੀਕਿਆਂ ਵਾਲੀ ਜ਼ਹਿਰੀਲੀ ਸ਼ਰਾਬ ਘਰ-ਘਰ ਵਿਕ ਰਹੀ ਹੈ, ਜਿਸ ਨੂੰ ਖਤਮ ਕਰਨ 'ਚ ਸਰਕਾਰ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ੍ਹ ਸਾਬਿਤ ਹੋ ਚੁੱਕਾ ਹੈ। ਜੇਕਰ ਗੱਲ ਕਰੀਏ ਕਪੂਰਥਲਾ ਸ਼ਹਿਰ ਦੀ, ਇੱਥੇ ਅੱਜ ਵੀ ਪਹਿਲਾਂ ਵਾਂਗ ਚਿੱਟਾ, ਨਜਾਇਜ਼ ਅਤੇ ਟੀਕਿਆਂ ਵਾਲੀ ਜ਼ਹਿਰੀਲੀ ਸ਼ਰਾਬ, ਦੜਾ ਸੱਟਾ ਅਤੇ ਲਾਟਰੀ ਆਦਿ ਗੈਰ ਕਾਨੂੰਨੀ ਕੰਮ ਚੱਲ ਰਹੇ ਹਨ, ਜਿਸ ਨੂੰ ਖਤਮ ਕਰਨ 'ਚ ਸਰਕਾਰੀ ਅਮਲੇ ਫੇਲ੍ਹ ਸਾਬਿਤ ਹੋ ਚੁੱਕੇ ਹਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਏਕਤਾ ਪਾਰਟੀ ਵੱਲੋਂ ਜਿਹੜੀ ਕਿ ਪ੍ਰੈਸ ਮੀਟਿੰਗ ਕੀਤੀ ਗਈ ਆ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਵੈਸੇ ਤਾਂ ਅਸੀਂ ਸਮੇਂ-ਸਮੇਂ ਤੇ ਵੀ ਇਹ ਨਸ਼ਿਆਂ ਦੇ ਖਿਲਾਫ, ਪੰਜਾਬ ਦੇ ਵਿੱਚ ਜੋ ਨਸ਼ਾ ਨਜਾਇਜ਼ ਵਿਕਦਾ ਉਹਦੇ ਖਿਲਾਫ ਏਕਤਾ ਪਾਰਟੀ ਸਮੇਂ-ਸਮੇਂ ਤੇ ਪ੍ਰੋਗਰਾਮ ਕਰਦੀ ਆਈ ਹੈ, ਕਿਉਂਕਿ ਹੁਣ ਪਿਛਲੇ ਦਿਨੀ ਹੀ ਮੈਂ ਸਮਝਦਾ ਵੀ ਸੰਗਰੂਰ ਦੇ ਵਿੱਚ ਵੀ ਪਿੰਡ ਗੁੱਜਰਾਂ ਦੇ ਵਿੱਚ ਵੀ ਜਿਹੜੇ ਵੀਹ ਬਾਈ ਬੰਦੇ ਉੱਥੇ ਮਰੇ ਆ, ਔਰ ਵੀਹ ਬਾਈ ਬੰਦੇ ਮਰੇ ਆ ਤੇ ਮੇਰੇ ਹਿਸਾਬ ਨਾਲ ਉੱਥੇ ਕਾਫੀ ਜਿਹੜੇ ਆ ਵੀ ਉੱਥੇ ਹਸਪਤਾਲ ਦੇ ਵਿੱਚ ਵੀ ਦਾਖਲ ਹੈਗੇ ਆ। ਉਹ ਜਿਹੜੇ ਬੰਦੇ ਮਰੇ ਆ ਜਾਂ ਦਾਖਲ ਹੈਗੇ ਆ, ਉਹ ਨਜਾਇਜ਼ ਸ਼ਰਾਬ ਜਿਹੜੀ ਟੀਕਿਆਂ ਵਾਲੀ, ਤੇਜ਼ਾਬ ਵਾਲੀ ਜਿਹੜੀ ਆ, ਉਹ ਲਗਭਗ ਪੂਰੇ ਪੰਜਾਬ 'ਚ ਹੀ ਵਿਕਦੀ ਪਈ ਆ। ਉਹ ਸ਼ਰਾਬ ਪੀਣ ਦੇ ਨਾਲ ਮੈਂ ਸਮਝਦਾ ਉਹ ਗਰੀਬ ਪਰਿਵਾਰਾਂ ਦੇ ਵਿੱਚੋਂ ਜਿਨ੍ਹਾਂ ਦੀ ਮੌਤਾਂ ਹੋਈਆਂ, ਉਹ ਸਾਰੀ ਜ਼ਿੰਮੇਵਾਰੀ ਮੈਂ ਸਮਝਦਾ ਇੱਕ ਤੇ ਉੱਥੋਂ ਦੀ ਪ੍ਰਸ਼ਾਸਨ ਦੀ ਹੈਗੀ ਹੈ, ਦੂਸਰੀ ਉੱਥੇ ਸਰਕਾਰ ਦੀ ਹੈਗੀ ਹੈ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਸਰਕਾਰਾਂ ਬਣਦੀਆਂ ਉਹ ਬੜੇ ਵੱਡੇ ਵੱਡੇ ਦਾਅਵੇ ਕਰਦੀਆਂ ਵਾ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਕੋਈ ਸਰਕਾਰ ਕਹਿੰਦੀ ਹੈ ਦੋ ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਕੋਈ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਅਸੀਂ ਜੀ ਇਹਨੂੰ ਦੋ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਪਰ ਮੈਂ ਸਮਝਦਾ ਵੀ ਇਹ ਜੋ ਪੰਜਾਬ ਦੇ ਅੱਜ ਹਾਲਾਤ ਬਣੇ ਆ, ਜਾਂ ਜਿਹੜੇ ਜਿਨ੍ਹਾਂ ਦੇ ਜੀਅ ਚਲੇ ਗਏ ਆ, ਉਹਨਾਂ ਨੂੰ ਜਾ ਕੇ ਪੁੱਛੋ ਵੀ ਜਿਹੜੇ ਘਰ ਦੇ ਜੀਅ ਚਲੇ ਗਏ ਆ, ਘਰ ਦੇ ਗੁਜ਼ਾਰੇ ਕਿੱਦਾਂ ਚੱਲਣਗੇ? ਕਿਉਂਕਿ ਗਰੀਬ ਬੰਦਾ ਹਮੇਸ਼ਾ ਸੋਚਦਾ ਵਾ ਵੀ ਜੇ ਪੰਜ ਸੱਤ ਸੌ ਹਜ਼ਾਰ ਦਿਹਾੜੀ ਲੈਂਦਾ ਤੇ ਉਹ ਸੌ ਦੋ ਸੌ ਰੁਪਈਆ ਮੈਂ ਸਮਝਦਾ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ ਉੱਥੇ ਜਿਹੜੇ ਉਹ ਖਰਚ ਜਾਂਦੇ ਆ। ਦੂਸਰਾ ਮੈਂ ਇੱਕ ਤੁਹਾਨੂੰ ਹੋਰ ਬੇਨਤੀ ਕਰਦਾ ਵੀ ਉੱਥੇ ਰਮਨ ਅਮਨ ਅਰੋੜਾ ਜਿਹੜੇ ਆ ਪੰਜਾਬ ਦੇ ਮੰਤਰੀ ਹੈਗੇ ਆ, ਉਹ ਪਰਿਵਾਰਾਂ ਦੇ ਨਾਲ ਦੁੱਖ ਜਿਹੜੇ ਆ ਸਾਂਝ ਕਰਨ ਗਏ ਸੀਗੇ। ਪਰ ਮੈਂ ਸਮਝਦਾ ਮੰਤਰੀਆਂ ਨੂੰ ਸਵਾਲ ਜਵਾਬ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਵਾ। ਉਹਨਾਂ ਨੇ ਜਵਾਬ ਇਹ ਦਿੱਤਾ ਵੀ ਦੇਖੋ ਮੀਡੀਆ ਵਾਲਿਆਂ ਨੂੰ ਵੀ ਜੇ ਠੇਕੇ ਤੋਂ ਸ਼ਰਾਬ ਲਈ ਹੁੰਦੀ ਤੇ ਸ਼ਾਇਦ ਇਹ ਬੰਦੇ ਨਾ ਮਰਦੇ। ਅਸੀਂ ਕਹਿੰਦੇ ਵਾਕਈ ਠੇਕਿਆਂ ਤੋਂ ਸ਼ਰਾਬ ਵਿਕਣੀ ਚਾਹੀਦੀ ਹੈ, ਠੇਕਿਆਂ ਤੋਂ ਹੀ ਲੈਣੀ ਚਾਹੀਦੀ ਹੈ। ਕਿਉਂਕਿ ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਕਹਿੰਦੇ ਵਾਕਈ ਕਹਿੰਦੇ ਆ ਕਿ ਸ਼ਰਾਬ ਬਾਹਰ ਵਿਕਦੀ ਆ, ਜਿਹੜੀ ਸ਼ਰਾਬ ਵਿਕਦੀ ਆ ਉਹ ਜ਼ਿੰਮੇਵਾਰੀ ਕਿਹਦੀ ਆ? ਇੱਕ ਤੇ ਐਕਸਾਈਜ਼ ਮਹਿਕਮੇ ਦੀ ਹੈਗੀ ਆ, ਦੂਸਰੀ ਪ੍ਰਸ਼ਾਸਨ ਦੀ ਹੈਗੀ ਆ, ਤੀਸਰੀ ਸਰਕਾਰ ਦੀ ਹੈਗੀ ਆ। ਦੇਖੋ ਇਹ ਤਿੰਨੇ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਚੀਜ਼ਾਂ ਨੂੰ ਰੋਕਣ ਵਾਸਤੇ ਹੈਗੀਆਂ। ਪਰ ਮੈਂ ਸਮਝਦਾ ਵੀ ਅੱਜ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਵੀ ਲਗਾਤਾਰ ਮੈਂ ਸਮਝਦਾ ਪੰਜਾਬ 'ਚ ਸ਼ਰਾਬ ਵਿਕਦੀ ਪਈ ਹੈ, ਬੰਦੇ ਮਰਦੇ ਪਏ, ਲੋਕਾਂ ਦੇ ਜੀਅ ਘਰੋਂ ਜਾਂਦੇ ਪਏ ਆ। ਜੇ ਆਪਾਂ ਕਪੂਰਥਲੇ ਦੀ ਗੱਲ ਕਰਦੇ ਆ, ਕਪੂਰਥਲੇ ਦੇ ਦੋ ਸਾਲਾਂ ਦੇ ਵਿੱਚ ਵੈਸੇ ਤੇ ਏਕਤਾ ਪਾਰਟੀ ਸਮੇਂ-ਸਮੇਂ ਤੇ ਪ੍ਰੋਗਰਾਮ ਕਰਦੀ ਪਈ ਹੈ, ਪਰ ਪਿਛਲੇ ਦੋ ਸਾਲਾਂ ਦੇ ਵਿੱਚ ਕਪੂਰਥਲੇ ਦੇ ਵਿੱਚ ਕਿਹੜੀ ਚੀਜ਼ ਨਹੀਂ ਪਈ ਵਿਕਦੀ ਪਈ। ਮੈਂ ਐਸ ਐਸ ਪੀ ਸਾਹਿਬ ਨੂੰ, ਜਿਹੜੇ ਹੇਠਲੇ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਏਕਤਾ ਪਾਰਟੀ ਨੇ ਬੜੇ ਪ੍ਰੋਗਰਾਮ ਕੀਤੇ ਆ ਨਸ਼ਿਆਂ ਦੇ ਖਿਲਾਫ, ਕਿਉਂਕਿ ਦੇਖੋ ਵੀ ਜਿਹੜੇ ਠੇਕੇਦਾਰਾਂ ਨੇ ਕਰੋੜਾਂ ਅਰਬਾਂ ਰੁਪਈਆ ਲਾ ਕੇ ਵੀ ਇਹ ਸਰਕਾਰ ਨੂੰ ਫਾਇਦਾ ਪਹੁੰਚਾਉਂਦੇ ਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਬਣਦੀ ਹੈ ਉਹ ਸ਼ਰਾਬ ਦੇ ਠੇਕੇਦਾਰਾਂ ਤੋਂ ਜਿਨ੍ਹਾਂ ਨੂੰ ਮੋਟੀ ਕਮਾਈ ਜਿਹੜੀ ਹੈ ਉਹ ਸਰਕਾਰਾਂ ਨੂੰ ਆਉਂਦੀ ਹੈ। ਕਿਉਂਕਿ ਲੋਕ ਕਹਿੰਦੇ ਪੰਜਾਬ ਦੇ ਵਿੱਚ ਕਮਾਊ ਪੁੱਤ ਸਰਕਾਰ ਦੇ ਜਿਹੜੇ ਹੁੰਦੇ ਆ ਉਹ ਠੇਕੇਦਾਰ ਹੁੰਦੇ ਆ। ਪਰ ਕਪੂਰਥਲੇ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਨਹੀਂ ਵਿਕਦੀ। ਚਿੱਟਾ ਵਿਕਦਾ, ਸ਼ਰਾਬ ਵਿਕਦੀ ਹੈ, ਦੜਾ ਸੱਟਾ ਚੱਲਦਾ, ਲੈਟਰੀ ਚੱਲਦੀ ਹੈ। ਪਰ ਅੱਜ ਤੱਕ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ, ਕਪੂਰਥਲੇ ਜਿਹੜੇ ਸਰਕਾਰ ਦੇ ਨੁਮਾਇੰਦੇ ਹੈਗੇ ਆ, ਦੋ ਸਾਲਾਂ ਦੇ ਵਿੱਚ ਇਹ ਸਰਕਾਰ ਵੱਲੋਂ ਜਾਂ ਕਪੂਰਥਲੇ ਜਿੰਨੇ ਆਪ ਦੇ ਨੁਮਾਇੰਦੇ ਹੈਗੇ ਆ, ਇੱਕ ਵੀ ਬੰਦਾ ਦੱਸ ਦੇਵੇ ਵੀ ਅੱਜ ਤੱਕ ਕਿਸੇ ਨਸ਼ਿਆਂ ਦੇ ਖਿਲਾਫ ਕੋਈ ਗੱਲ ਕੀਤੀ ਹੋਵੇ।
ਜ਼ਿੰਮੇਵਾਰੀ ਤੁਸੀਂ ਕਿਹੜੀ ਸਮਝਦੇ ਕਿ ਪ੍ਰਸ਼ਾਸਨ ਦੀ ਲਾਪਰਵਾਹੀ ਕਿ ਪੁਲਿਸ ਪ੍ਰਸ਼ਾਸਨ ਦੀ ਲਾਪਰਵਾਹੀ?
ਦੇਖੋ ਜੀ, ਮੈਂ ਤਾਂ ਪਹਿਲਾਂ ਗੱਲ ਕੀਤੀ ਹੈ, ਇਹ ਤੇ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਦੀ ਵੀ ਬਣਦੀ ਹੈ, ਪਹਿਲੀ ਗੱਲ ਤਾਂ ਸਰਕਾਰ ਦੀ ਬਣਦੀ ਹੈ, ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਅਸੀਂ ਹੁਣ ਨਸ਼ਾ ਖਤਮ ਕਰ ਦਿਆਂਗੇ। ਸਰਕਾਰ ਦੀ ਪਹਿਲ ਦੇ ਹੱਥ ਜ਼ਿੰਮੇਵਾਰੀ ਬਣਦੀ ਹੈ, ਐਕਸਾਈਜ਼ ਦੀ ਬਣਦੀ ਹੈ, ਪੁਲਿਸ ਮਹਿਕਮੇ ਦੀ ਤਾਂ ਬਣਦੀ ਬਣਦੀ ਹੈ। ਕਿਉਂਕਿ ਜੇ ਆਪਾਂ ਕਪੂਰਥਲੇ ਸਿਟੀ 'ਚ ਆਪਾਂ ਬੈਠੇ ਹਾਂ, ਇਹ ਸਿਟੀ ਥਾਣੇ ਵਾਲਿਆਂ ਦੀ ਤੇ ਐਕਸਾਈਜ਼ ਮਹਿਕਮੇ ਦੀ ਜਿਹੜੀ ਇਹ ਜ਼ਿੰਮੇਵਾਰੀ ਬਣਦੀ ਹੈ।
ਤਾਂ ਜਿਹੜੇ ਗੱਲ ਕਰੀਏ ਜਿਹੜੇ ਕਿ ਦੋ ਨੰਬਰ ਦੇ ਵਪਾਰੀ ਹੈ ਸ਼ਰਾਬ ਦੇ, ਤਾਂ ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਕਿ ਜਿਹੜੇ ਕਿ ਉਹਨਾਂ ਦੇ ਉੱਤੇ ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ, ਕਿ ਜਾਂ ਤਾਂ ਕਾਨੂੰਨ ਸਖਤ ਹੋਣਾ ਚਾਹੀਦਾ?
ਦੇਖੋ ਜੀ, ਮੈਂ ਤੇ ਇਹੀ ਕਹਿੰਦਾ ਵੀ ਦੇਖੋ, ਜਿਹੜੇ ਸ਼ਰਾਬ ਵੇਚਣ ਵਾਲੇ ਹੈਗੇ ਆ ਜਾਂ ਹੋਰ ਨਸ਼ੇ ਵੇਚਦੇ ਆ, ਉਹਨਾਂ ਨੂੰ ਇਹ ਪਤਾ ਵੀ ਕੋਈ ਗੱਲ ਦਸ ਪੰਦਰਾਂ ਬੋਤਲਾਂ ਫੜੀਆਂ ਗਈਆਂ, ਦੋ ਚਾਰ ਪੰਜਾਂ ਦਿਨਾਂ 'ਚ ਜ਼ਮਾਨਤ ਹੋ ਜਾਣੀ ਆ। ਉਹ ਜਦੋਂ ਬਾਹਰ ਆਂਦਾ, ਦੋ ਚਾਰ ਪੰਦਰਾਂ ਬੋਤਲਾਂ ਵੇਚਦਾ, ਮੁੜ ਕੇ ਪੇਟੀਆਂ ਸ਼ੁਰੂ ਕਰ ਦਿੰਦਾ। ਅਸੀਂ ਕਹਿੰਦੇ ਕਾਨੂੰਨ ਕੋਈ ਇਹੋ ਜਿਹਾ ਹੋਣਾ ਚਾਹੀਦਾ ਵੀ ਜਿਸ ਤਰ੍ਹਾਂ ਅੱਜ ਕੋਈ ਬੰਦਾ ਚਿੱਟੇ ਵਾਲਾ ਫੜਿਆ ਜਾਂਦਾ, ਦੋ ਦੋ ਸਾਲ ਜ਼ਮਾਨਤ ਨਹੀਂ ਹੁੰਦੀ, ਇਸੇ ਤਰ੍ਹਾਂ ਹੀ ਕੋਈ ਜਿਹਦੇ ਕੋਲ ਸ਼ਰਾਬ ਫੜੀ ਜਾਂਦੀ ਹੈ, ਚਾਹੇ ਚਾਰ ਬੋਤਲਾਂ, ਚਾਰ ਪੇਟੀਆਂ, ਪੰਜਾਹ ਪੇਟੀਆਂ, ਸੌ ਪੇਟੀਆਂ, ਇਹ 'ਤੇ ਵੀ ਇਹੋ ਜਿਹਾ ਕਾਨੂੰਨ ਲਾਗੂ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਫੜਿਆ ਜਾਂਦਾ, ਘੱਟੋ ਘੱਟ ਦੋ ਸਾਲ ਬੰਦੇ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਕਿਉਂਕਿ ਜਿੰਨਾ ਚਿਰ ਇਹ ਕਾਨੂੰਨ ਨਹੀਂ ਬਣਦਾ, ਓਨਾ ਚਿਰ ਮੈਂ ਸਮਝਦਾ ਵੀ ਕਪੂਰਥਲੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਠੇਕੇਦਾਰਾਂ ਦੀ ਤੇ ਸ਼ਰਾਬ ਵੇਚਣ ਵਾਲਿਆਂ ਦੀ ਮੈਂ ਸਮਝਦਾ ਆਹਮਣੇ ਸਾਹਮਣੇ ਹੁੰਦੇ ਰਹਿਣਗੇ। ਜੇ ਇਹ ਕਾਨੂੰਨ ਬਣ ਜਾਵੇ ਤੇ ਮੈਂ ਸਮਝਦਾ ਵੀ ਅਮਨ ਸ਼ਾਂਤੀ ਜਿਹੜੀ ਬਿਲਕੁਲ ਹੋਊਗੀ, ਵੀ ਜੇ ਬੰਦਾ ਹਜ਼ਾਰ ਰੁਪਇਆ ਦਿਹਾੜੀ ਕਮਾਉਂਦਾ, ਉਹ ਦੋ ਸੌ ਰੁਪਇਆ ਖਰਚਣ ਲੱਗਣ ਲੱਗ, ਮੈਂ ਸਮਝਦਾ ਉਹਨੂੰ ਤਕਲੀਫ ਨਹੀਂ, ਉਹਨੂੰ ਇੱਕ ਤਾਂ ਸੀ ਚੀਜ਼ ਸਹੀ ਮਿਲੂਗੀ, ਇੱਕ ਉਹਦਾ ਜਿਹੜਾ ਸਰੀਰ ਜਿਹੜਾ ਉਹ ਬਿਲਕੁਲ ਸਹੀ ਰਹੂਗਾ।
ਤੁਹਾਡਾ ਕਹਿਣ ਦਾ ਮਤਲਬ ਕਿ ਐਕਸਾਈਜ਼ ਪਾਲਿਸੀ ਦੇ ਵਿੱਚ ਵੀ ਬਦਲਾਵ ਦੀ ਲੋੜ ਹੈਗੀ ਹੈ?
ਬਿਲਕੁਲ ਜੀ, ਮੈਂ ਕਹਿੰਦਾ ਕੋਈ ਇਹੋ ਜਿਹੇ ਅਫਸਰ ਚਾਹੀਦੇ ਆ ਵੀ ਜਿਹੜੇ ਮੈਂ ਸਮਝਦਾ ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਏਕਤਾ ਪਾਰਟੀ ਸਮੇਂ-ਸਮੇਂ ਤੇ ਚਾਹੇ ਕਿਸੇ ਦੀ ਵੀ ਸਰਕਾਰ ਆਈ ਹੈ, ਇਹਨਾਂ ਨਸ਼ਿਆਂ ਵਾਲੇ ਦੇ ਖਿਲਾਫ ਤੇ ਏਕਤਾ ਪਾਰਟੀ ਹੈਗੀ ਹੈਗੀ ਹੈ, ਚਾਹੇ ਜੋ ਮਰਜ਼ੀ ਕਪੂਰਥਲੇ 'ਚ ਹੋਵੇ।